ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਆ ਸਪਰੇਅ ਬਾਰੇ ਵੀ ਹੁਣ ਸਹੀ ਟਾਈਮ ਹੈ ਬਿਲਕੁਲ ਸਪਰੇਅ ਦਾ, ਕਿਉਂਕਿ ਹੁਣ ਤੱਕ ਬਰਸਾਤ ਦੇ ਦਿਨ ਤੇ ਮੀਂਹ ਪੈਂਦਾ ਰਿਹਾ ਬਹੁਤ, ਕੋਈ ਸਪਰੇਅ ਨਹੀਂ ਹੋਈ ਹੈਗੀ। ਟਾਈਮ ਲੰਘ ਗਿਆ ਜਿਹੜਾ ਵੀ ਟਾਈਮ ਹੈਗਾ ਤਾਂ ਸਪਰੇਅ ਕਰਨ ਦਾ, ਕਿਉਂਕਿ ਬਰਸਾਤ ਕਰਕੇ ਸਪਰੇਅ ਹੀ ਨਹੀਂ ਕਰ ਹੋਈ ਜ਼ਿਆਦਾਤਰ ਜ਼ਿਮੀਂਦਾਰਾਂ ਤੇ। ਦਿਨ ਰਹਿ ਗਏ ਥੋੜ੍ਹੇ, ਹੁਣ ਜੀਰੀ ਆਪਣੀ ਪੱਕਣ ਪੈ ਗਈ। ਇਹਦੇ ਕਰਕੇ ਜਿਹੜੀ ਆਪਾਂ ਨੇ ਹੁਣ ਸਪਰੇਅ ਕਰਨੀ ਹੈ ਕੋਈ ਵੀ, ਆਪਾਂ ਸੋਚਦੇ ਆ ਵੀ ਵਧੀਆ ਹੀ ਸਪਰੇਅ ਕਰੀਏ ਆਪਾਂ ਇੱਕੋ ਵਾਰ 'ਚ, ਕਿਉਂਕਿ ਹਰੇਕ ਜ਼ਿਮੀਂਦਾਰ ਦਾ ਇਹੀ ਸੋਚਣਾ ਵੀ ਸਪਰੇਅ ਤਾਂ ਹੁਣ ਇੱਕੇ ਕਰਨੀ ਆ, ਵੀ ਉਹਨੂੰ ਵਧੀਆ ਕਰੀਏ ਅਤੇ ਵਧੀਆ ਢੰਗ ਗੱਲ ਹੋਵੇ ਤਾਂ ਸਭ ਤੋਂ ਵਧੀਆ ਗੱਲ ਆ। ਬਾਕੀ ਹੁਣ ਦਿਨ ਵੀ ਬਹੁਤ ਵਧੀਆ ਏ, ਧੁੱਪਾਂ ਨਿਕਲ ਰਹੀ ਆ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰ ਮੈਂ ਦੇਖਿਆ ਜਿਹੜੀਆਂ ਤਿੰਨ ਚਾਰ ਸਪਰੇਹਾਂ ਇਹਨਾਂ ਪਰੇ ਫੋਕਸ ਕਰਦੇ ਆ ਵੀ ਇਹ ਸਪਰੇਹਾਂ ਦਾ ਰਿਜ਼ਲਟ ਵੀ ਵਧੀਆ ਹੈ, ਤੁਸੀਂ ਟਰਾਈ ਵੀ ਕੀਤੀਆਂ ਵੀ ਐ, ਵਰਤਦੇ ਵੀ ਆ ਤੁਸੀਂ, ਜਿੱਕਣਾ ਆਪਣੀ Nativo ਹੋ ਗਈ, Amistar top ਹੋ ਗਈ ਅਤੇ ਇੱਕ Galileo ਹੋ ਗਈ। ਇਹ ਕਿਸਾਨ ਵੀਰੇ ਤਿੰਨਾਂ ਦਵਾਈਆਂ ਨੂੰ ਮੈਂ ਦੇਖਿਆ ਜ਼ਿਆਦਾਤਰ ਵਰਤਦੇ ਆ। ਹੋਰ ਵੀ ਦਵਾਈਆਂ ਹੈਗੀਆਂ ਬਹੁਤ ਵਧੀਆ, ਉਹ ਵੀ ਵਰਤਦੇ ਆ, ਟਿਲਟ ਹੋ ਗਈ, ਹੋਰ ਹੋ ਗਈਆਂ, ਪਰ ਆਪਾਂ ਸੋਚਦੇ ਆ ਵੀ ਇਹੀ ਤਿੰਨਾਂ 'ਚ ਜ਼ਿਆਦਾਤਰ ਕਰਦੇ ਆ ਵੀ ਇਹਨਾਂ 'ਚੋਂ ਵੀ ਕੋਈ ਦਵਾਈ ਕਰਦੀ ਹੈ। ਇਹ ਤਿੰਨੇ ਦਵਾਈਆਂ ਬਹੁਤ ਵਧੀਆ, ਜੇ ਤੁਸੀਂ ਹੁਣ ਕਰਨੀ ਚਾਹੁੰਦੇ ਆ ਤਾਂ ਇਹ ਤਿੰਨਾਂ ਵਿੱਚੋਂ ਹੀ ਇੱਕ ਦਵਾਈ ਕਰ ਦਿਓ, ਚਾਹੇ Nativo ਕਰ ਦਿਓ। ਜਿਹੜੀ Nativo ਆ ਇਹ ਬਾਹਰ ਦੀ ਆਉਂਦੀ ਆ ਆਪਣੀ, ਇਹ ਵੀ ਬਹੁਤ ਵਧੀਆ ਦਵਾਈ ਆ। ਇਹ 'ਚ ਟੀਬੂਕੋਨਾਜ਼ੋਲ ਆ ਜਾਂਦਾ ਪੰਜਾਹ ਪਰਸੈਂਟ, ਟਰਾਈਫਲੋਕਸੀ ਸਟ੍ਰੋਬਿਨ ਆ ਜਾਂਦਾ ਪੱਚੀ ਪਰਸੈਂਟ। ਇਹ ਦਵਾਈ ਵੀ ਬਹੁਤ ਵਧੀਆ। ਇਹਦੀ ਡੋਜ਼ ਇਹ ਜਿਹੜੀ ਆਪਣੀ Nativo ਆ, ਇਹ ਜਿੱਕਣਾ ਆਪਣੇ ਹੁਣ ਜੀਰੀ ਵਿੱਚ ਪੱਤੇ ਦਾ ਧਮਾਕਾ ਕਹਿ ਦਿੰਦੇ ਆਪਾਂ, ਪੱਤੇ ਦਾ ਭੂਰਾ ਧੱਬਾ ਹੋਣ ਲੱਗ ਜਾਂਦਾ ਆਪਣੀ ਜੀਰੀ ਵਿੱਚ, ਸੀਥ ਬਲਾਈਟ ਹੋ ਗਈ, ਪਾਊਡਰੀ ਉੱਲੀ ਹੋ ਗਈ, ਜਿੱਕਣਾ ਪਈ ਵੀ ਆ ਦੇਖੋ, ਉਹਦੇ ਵਾਸਤੇ ਹੋ ਗਈ ਇਹ ਜਾਮਣੀ ਧੱਬਾ, ਗਰਦਨ ਦਾ ਧਮਾਕਾ ਕਹਿ ਦਿੰਦੇ ਜਿਹ 'ਚ ਮਤਲਬ ਉੱਪਰ ਤੇ ਗਰਦਨਾਂ ਜੀਆਂ ਜੀਰੀ ਦੀ ਆਪਣੀ ਗਲਣ ਲੱਗ ਜਾਂਦੀ ਆ, ਉਹ ਚੀਜ਼ਾਂ ਵਾਸਤੇ ਇਹ ਬਹੁਤ ਵਧੀਆ ਦਵਾਈ ਆ ਜਿਹੜੀ ਆਪਣੀ Nativo ਆ। ਇਹਦੀ ਡੋਜ਼ ਆਪਾਂ ਨੇ ਅੱਸੀ ਤੋਂ ਸੌ ਗ੍ਰਾਮ ਵਰਤਣੀ ਆ ਕਿੱਲੇ ਦੀ, ਆਪਾਂ ਕਰਦੀ ਹੈ ਜ਼ਿਮੀਂਦਾਰ ਅੱਸੀ ਤੋਂ ਸੌ ਗ੍ਰਾਮ। ਇਹਦਾ ਲੰਬਾ ਅਸਰ ਕਾਫੀ ਟਾਈਮ ਰਹਿੰਦਾ। ਉਹ ਤੋਂ ਬਾਅਦ ਜੇ ਆਪਾਂ ਕਰਨੀ ਆ Amistar top, ਉਹ ਵੀ ਦਵਾਈ ਬਹੁਤ ਵਧੀਆ, ਉਹ ਵੀ ਇਹੀ ਸਾਰੀਆਂ ਦਵਾਈਆਂ ਨੂੰ ਕੰਟਰੋਲ ਕਰਦੀ ਆ, ਬਿਮਾਰੀਆਂ ਨੂੰ। ਉਹਦੇ ਵਿੱਚ ਅਜੋਕਸੀਸਟ੍ਰੋਬਿਨ ਆ ਜਾਂਦਾ ਇੱਕ, ਇੱਕ ਦੂਆ ਸਾਲਟ ਆ ਜਾਂਦਾ ਡੈਫੋਕੋਨਾਜ਼ੋਲ, ਡਰਾਈ ਰਾਈ ਡੈਫੋਕੋਨਾਜ਼ੋਲ, ਉਹ ਵੀ ਦਵਾਈ ਬਹੁਤ ਵਧੀਆ। ਉਹ ਆਪਾਂ ਨੇ ਕਿੱਲੇ ਦੀ ਡੋਜ਼ ਲੈਣੀ ਆ ਦੋ ਸੌ ਐਮ ਐਲ। ਜਿਹੜੀ Galileo ਆ, ਜੇ ਤੁਸੀਂ ਉਹ ਕਰਨੀ ਚਾਹੁੰਦੇ ਆ, ਉਹਦੀ ਡੋਜ਼ ਲੈਣੀ ਆਪਾਂ ਨੇ ਚਾਰ ਸੌ ਐਮ ਐਲ। ਜਿਹੜੀ ਜੀ ਜੇ ਤਾਂ ਤੁਹਾਨੂੰ ਲੱਗਦਾ ਵੀ ਤੁਹਾਡੇ ਜ਼ਿਆਦਾ ਹੀ ਡੋਡੀ ਆ, ਵੀ ਜਿਹੜੀ ਆਪਣੀ ਡੋਡੀ ਕਹਿੰਦੇ ਆਪਾਂ ਬਦਰੰਗ ਦਾਣਾ, ਜਿੱਕਣਾ ਇਹ ਆ ਪਿਆ ਵਾ, ਆ ਦੇਖ ਰਹੇ ਆ। ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਜ਼ਿਆਦਾ ਇਹ ਡੋਡੀ ਜੀ, ਫੇਰ ਤੁਸੀਂ ਗੈਲੀਲੀਓ ਕਰੋ ਚਾਰ ਸੌ ਐਮ ਐਲ। ਜੇ ਥੋੜੀ ਆ ਬਈ ਨਹੀਂ ਹੈਗੀ, ਫੇਰ ਤੁਸੀਂ ਗੈਲੀਲੀਓ ਕਰਨਾ ਚਾਹੁੰਦੇ ਆ ਤਾਂ ਤੁਸੀਂ ਇੱਕ ਲੀਟਰ ਗੈਲੀਲੀਓ ਤਿੰਨ ਕਿੱਲਿਆਂ 'ਚ ਵੀ ਕਰ ਸਕਦੇ ਆ, ਯਾਨੀ ਕਿ ਸਵਾ ਤਿੰਨ ਸੌ ਐਮ ਐਲ ਕਿੱਲੇ ਦੀ ਡੋਜ਼ ਉਹਦੀ, ਫਿਰ ਉਹਨੂੰ ਆਪਾਂ ਤਿੰਨ ਕਿੱਲਿਆਂ 'ਚ ਵੀ ਕਰ ਸਕਦੇ ਆ। ਬਾਕੀ ਇਹਦੀ ਜੇ ਗੱਲ ਕਰੀਏ ਆਪਾਂ ਕਿਸੇ ਵੀ ਦਵਾਈ ਦੀ, ਇਹ ਇਹ ਜਿਹੜੀਆਂ ਤਿੰਨੇ ਦਵਾਈਆਂ ਇਹ ਆਪਣੇ ਖੇਤ ਵਿੱਚ ਬਹੁਤ ਲੰਬਾ ਅਸਰ ਰੱਖਦੀਆਂ, ਯਾਨੀ ਕਿ ਜੇ ਕੋਈ ਹੋਰ ਦਵਾਈ ਦਸ ਤੋਂ ਪੰਦਰਾਂ ਦਿਨ ਅਸਰ ਰੱਖਦੀ ਆ, ਇਹ ਤਿੰਨੇ ਦਵਾਈਆਂ ਟੌਪ ਦੀਆਂ ਵੀਹ ਤੋਂ ਪੱਚੀ ਦਿਨ ਅਸਰ ਰੱਖਦੀਆਂ, ਇੰਨਾ ਲੰਬਾ ਅਸਰ ਰਹਿੰਦਾ ਇਹਨਾਂ ਦਾ। ਬਾਕੀ ਇਹ ਤਿੰਨੇ ਦਵਾਈਆਂ ਗੱਲ ਆਪਾਂ ਕੋਈ ਵੀ ਇਨਸੈਕਟੀਸਾਈਡ ਹੋਰ ਮਿਕਸ ਕਰ ਸਕਦੇ ਹਾਂ। ਜਿੱਕਣਾ ਹੁਣ ਜੇ ਸੁੰਡੀ ਲੱਗਦੀ ਆਪਾਂ ਨੂੰ, ਆਪਣੇ ਜੀਰੀ ਵਿੱਚ ਵੀ ਸੁੰਡੀ ਵੀ ਹੈਗੀ, ਆਪਾਂ ਸੁੰਡੀ ਦੀ ਦਵਾਈ ਮਿਕਸ ਕਰਨਾ ਚਾਹੁੰਦੇ ਆ, ਫਿਰ ਆਪਾਂ ਸੁੰਡੀ ਦੀ ਦਵਾਈ ਵੀ ਇਹਦੇ ਮਿਕਸ ਕਰ ਸਕਦੇ ਹਾਂ। ਜੇ ਆਪਣੇ ਤੋਤਾ ਜਿਹਾ ਲੱਗਦਾ, ਜਿਹੜੀ ਤੋਤੇ ਵਾਲੀ ਲੱਗ ਆਉਂਦੀ ਆ, ਉਹ ਵੀ ਆਪਾਂ ਇਹਦੇ ਨਾਲ ਮਿਕਸ ਕਰ ਸਕਦੇ ਹਾਂ। ਇਹਦੇ ਨਾਲ ਤਕਰੀਬਨ ਹਰੇਕ ਦਵਾਈ ਮਿਕਸ ਹੋ ਜਾਂਦੀ ਆ ਦਵਾਈਆਂ ਨਾਲ। ਇਹ ਤੁਸੀਂ ਇਹਨਾਂ ਚੋਂ ਕੋਈ ਵੀ ਦਵਾਈ ਵਰਤੋ, ਇਹਦਾ ਰਿਜ਼ਲਟ ਬਹੁਤ ਵਧੀਆ ਏ। ਜ਼ਿਆਦਾਤਰ ਜ਼ਿਮੀਂਦਾਰ ਵਰਤਦੇ ਵੀ ਇਹਨਾਂ ਦਵਾਈਆਂ ਨੂੰ। ਬਾਕੀ ਕਰਕੇ ਦੇਖੋ ਤੁਸੀਂ, ਮੈਂ ਤਾਂ ਇਹੀ ਕਹੂੰਗਾ ਵੀ ਇਹ ਤਿੰਨੇ ਦਵਾਈਆਂ, ਕਿਉਂਕਿ ਬਾਰ-ਬਾਰ ਦਵਾਈ ਹੋਣੀ ਨਹੀਂ। ਹੁਣ ਜਿਹੜੀ ਸਪਰੇਅ ਕਰਨੀ ਸੀ ਆਪਾਂ ਨੇ ਇੱਕੇ ਹੋਣੀ ਹੈ ਇਹਦੇ ਪਰ। ਹੁਣ ਤੁਸੀਂ ਦੇਖ ਸਕਦੇ ਹੋ ਜੀਰੀਆਂ ਪੂਰੀ ਆ ਗਈ, ਇਹ ਤੋਂ ਬਾਅਦ ਦੂਜੀ ਸਪਰੇਅ ਤਾਂ ਨਹੀਂ ਇਹਦੇ ਪਰ ਹੋਣੀ। ਜੇ ਆਪਾਂ ਨੇ ਸਪਰੇਅ ਕਰਨੀ ਆ ਤਾਂ ਉਹਦੇ ਨਾਲੋਂ ਹੁਣ ਬਾਰ-ਬਾਰ ਕਰਨੇ ਨਾਲੋਂ ਇੱਕ ਸਪਰੇਅ ਕਰ ਦਿਓ ਵਧੀਆ, ਜਿਹੜੀ ਐਨ ਚੰਗਾ ਰਿਜ਼ਲਟ ਦੇਵੇ। ਬਾਕੀ ਇਹ ਦਵਾਈਆਂ ਨੂੰ ਮੌਸਮ ਦੇਖ ਕੇ ਸਪਰੇਅ ਕਰਿਓ ਬਾਰਿਸ਼ ਤੋਂ, ਕਿਉਂਕਿ ਬਾਰਿਸ਼ ਦਾ ਕੋਈ ਪਤਾ ਨਹੀਂ। ਹੁਣ ਤੁਸੀਂ ਦੇਖਦੇ ਰਹੇ ਪੰਦਰਾਂ ਵੀਹ ਦਿਨ ਐਨ ਪੂਰਾ ਮੀਂਹ ਪੈਂਦੇ ਤੇ। ਬਾਕੀ ਇਹਦਾ ਰਿਜ਼ਲਟ ਬਹੁਤ ਵਧੀਆ। ਪਾਣੀ ਇਹਨੂੰ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਤੱਕ ਪਾਣੀ ਲਾਉਣਾ ਆਪਾਂ ਨੇ। ਹੁਣ ਆਪਾਂ ਕੀ ਕਰਦੇ, ਚਾਰ ਪੰਪ ਲਾ ਦਿੰਦੇ ਆ ਕਿੱਲੇ ਦੇ ਇੰਜਣ ਵਾਲੇ, ਚਾਰ ਪੰਪਾਂ ਕਹਿ ਲਓ ਗੱਲ ਨਹੀਂ ਬਣਦੀ, ਚਾਰ ਪੰਪਾਂ 'ਚ ਸੌ ਲੀਟਰ ਪਾਣੀ ਬਣਿਆ। ਕਿੱਥੇ ਆਪਣੇ ਬਣਦੇ ਆ ਛੇ ਤੋਂ ਅੱਠ ਪੰਪ, ਚਾਹੇ ਛੇ ਲਾਓ ਸੱਤ ਲਾਓ, ਕੋਸ਼ਿਸ਼ ਕਰੋ ਅੱਠ ਪੰਪ ਲਾਉਣ ਦੀ, ਕਿਉਂਕਿ ਜਿੰਨਾ ਪਾਣੀ ਲੱਗੂਗਾ ਉਨਾ ਵਧੀਆ ਕਿਸੇ ਵੀ ਦਵਾਈ ਦਾ ਰਿਜ਼ਲਟ ਹੋਊਗਾ। ਠੀਕ ਹੈ, ਬਾਕੀ ਤੁਸੀਂ ਕਰਕੇ ਦੇਖਿਓ। ਬਾਕੀ ਤੁਸੀਂ ਦੱਸਿਓ ਵੀ ਤੁਸੀਂ ਕਮੈਂਟਾਂ ਵਿੱਚ ਵੀ ਤੁਸੀਂ ਕਿਸਾਨ ਵੀਰੋ ਕਿਹੜੀ ਦਵਾਈ ਵਰਤਦੇ ਆ, ਕਿਉਂਕਿ ਅਸੀਂ ਜ਼ਿਆਦਾਤਰ ਇਹੀ ਦਵਾਈਆਂ ਸਾਡੇ ਰਿਕਮੈਂਡ ਕੀਤੀਆਂ ਜਾਂਦੀਆਂ, ਇਹਨਾਂ ਦਾ ਰਿਜ਼ਲਟ ਵੀ ਬਹੁਤ ਵਧੀਆ। ਜੇ ਤੁਹਾਡੇ ਜ਼ਿਆਦਾ ਹੀ ਡੋਡੀ ਲੱਗਦੀ ਹੈ ਤੁਹਾਨੂੰ, ਫਿਰ ਤੁਸੀਂ ਕਾਪਰ ਸਲਫੇਟ ਵੀ ਆਉਂਦੀ ਆ, ਉਹ ਵੀ ਆਪਾਂ ਕਰ ਸਕਦੇ ਹਾਂ। ਉਹਦੇ ਬਾਰੇ ਮੈਂ ਅਲੱਗ ਤੋਂ ਵੀਡੀਓ ਬਣਾਉਂਗਾ ਵੀ ਕਿੰਨੀ ਡੋਜ਼ ਪਾਉਣੀ ਆ, ਕਿੰਨੀ ਕਿਆ ਕਰਨੀ ਆ, ਉਹ ਵੀ ਆਪਾਂ ਕਰ ਲੈਂਦੇ ਆ। ਜੇ ਉਹ ਪਰ ਜਿਹੜੀ ਕਾਪਰ ਆਕਸੀਕਲੋਰਾਈਡ ਆਉਂਦੀ ਆ ਉਹ ਬਚਾ ਕੇ ਹੋਣੀ ਆ, ਉਹ ਬਹੁਤ ਦੇਖ ਕੇ ਕਰਨੀ ਪੈਂਦੀ ਆ। ਅਸਲ ਵਿੱਚ ਉਹ ਹੁੰਦੀ ਪਹਿਲਾਂ ਹੀ ਹੈ, ਜੇ ਆਪਾਂ ਪਹਿਲਾਂ ਕਰ ਲਈਏ ਗੰਭੋਲੇ ਚੌਂ ਤੇ ਟਾਈਮ ਕਰ ਦਈਏ ਤਾਂ ਉਹਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਚਲੋ ਇਹ ਤਿੰਨਾਂ ਦਵਾਈਆਂ ਬਾਰੇ ਤੁਹਾਡੇ ਨਾਲ ਗੱਲਬਾਤ ਸੀ। ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਕਮੈਂਟਾਂ 'ਚ ਜ਼ਰੂਰ ਮੈਸੇਜ ਕਰਿਓ। ਬਾਕੀ ਤੁਸੀਂ ਵੀ ਦੱਸਿਓ ਕਿਸਾਨ ਵੀਰੋ ਕਿਹੜੀ ਕਿਹੜੀ ਦਵਾਈ ਵਰਤਦੇ ਆ। ਇਹ ਸੀ ਇਹਨਾਂ ਬਾਰੇ ਗੱਲਬਾਤ। ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ।